ਤਾਂ ਇਸ ਵੇਲੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹਾਹਾਕਾਰ ਮਚ ਚੁੱਕਿਆ ਹੈ। ਦਰਅਸਲ ਪਾਰਵਤੀ ਨਦੀ ਤੇ ਬਣਿਆ ਮਲਾਨਾ ਡੈਮ ਫਟ ਚੁੱਕਿਆ ਹੈ, ਜਿਸ ਦੇ ਕਾਰਨ ਹਿਮਾਚਲ ਦੇ ਵਿੱਚ ਵੱਡੀ ਤਬਾਹੀ ਵੇਖਣ ਨੂੰ ਮਿਲੀ ਹੈ। ਤਾਂ ਹੁਣ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਡੈਮ ਫਟਿਆ ਹੈ, ਜਿਸ ਦੇ ਕਾਰਨ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਾਲੀ ਸਥਿਤੀ ਬਣੀ ਪਈ ਹੈ। ਤਾਂ ਘਰ ਦੇ ਘਰ ਜਿਹੜੇ ਨੇ ਇਸ ਪਾਣੀ ਦੇ ਵਿੱਚ ਵਹਿੰਦੇ ਹੋਏ ਵਿਖਾਈ ਦੇ ਰਹੇ ਨੇ। ਲਗਾਤਾਰ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਮਲਾਨਾ ਦੀਆਂ ਨੇ। ਮਲਾਨਾ ਡੈਮ ਜਿਹੜਾ ਆ ਫਟ ਚੁੱਕਿਆ ਹੈ, ਜੋ ਕਿ ਪਾਰਵਤੀ ਨਦੀ ਤੇ ਬਣਿਆ ਸੀ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਖੌਫ ਵੇਖਣ ਨੂੰ ਮਿਲ ਰਿਹਾ ਹੈ ਤੇ ਲੋਕ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜ ਰਹੇ ਨੇ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਖੌਫਨਾਕ ਖਬਰ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਰਹੇ ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਪਾਰਵਤੀ ਨਦੀ ਤੇ ਬਣਿਆ ਮਲਾਨਾ ਡੈਮ ਫਟ ਚੁੱਕਿਆ ਹੈ। ਤਾਂ ਇਸ ਟਾਈਮ ਜਿਹੜਾ ਤਣਾਅ ਵਾਲੀ ਸਥਿਤੀ ਜਿਹੜਾ ਹਿਮਾਚਲ ਦੇ ਵਿੱਚ ਬਣੀ ਪਈ ਹੈ, ਤਾਂ ਲੋਕ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜਦੇ ਹੋਏ ਵਿਖਾਈ ਦੇ ਰਹੇ ਨੇ। ਲੇਕਿਨ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਮਲਾਨਾ ਦੇ ਵਿੱਚ ਭਾਰੀ ਤਬਾਹੀ ਆਈ ਹੈ ਡੈਮ ਦੇ ਫੱਟਣ ਦੇ ਕਾਰਨ। ਤੇ ਇਹ ਡੈਮ ਜਿਹੜਾ ਆ ਪਾਰਵਤੀ ਨਦੀ ਤੇ ਬਣਿਆ ਹੋਇਆ ਸੀ ਅਤੇ ਥਾਂ ਥਾਂ ਤੇ ਇਸ ਤਰ੍ਹਾਂ ਦੇ ਹੀ ਕਈ ਬੰਦ ਬਣੇ ਹੋਏ ਨੇ, ਲੇਕਿਨ ਪਾਰਵਤੀ ਨਦੀ ਤੇ ਮਲਾਨਾ ਡੈਮ ਜਿਹੜਾ ਬਣਿਆ ਸੀ ਉਹ ਫਟ ਚੁੱਕਿਆ ਹੈ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਰਹੇ ਹਾਂ।